ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਲਾਈਨਿੰਗ ਵਾਲੀ ਸ਼ਰਟ ਕੱਟਣੀ, ਵੀ ਲਾਈਨਿੰਗ ਕਿਸ ਤਰ੍ਹਾਂ ਕੱਟੀ ਜਾਂਦੀ ਹੈ ਲਾ ਕੇ ਕਮੀਜ਼ ਤੇ, ਉਹ ਦਿਖਾਵਾਂਗੇ। ਪਹਿਲਾਂ ਇਸ ਤਰ੍ਹਾਂ ਆਪਾਂ ਨੇ ਸਾਰਾ ਕੱਪੜਾ ਕੱਟ ਲਿਆ, ਇਹ ਵੀ ਜਿੰਨੀ ਆਪਣੀ ਕਮੀਜ਼ ਦੀ ਲੰਬਾਈ ਤੀ ਉਨੀ ਕੱਟ ਲਈ। ਚਾਰ ਇੰਚ ਆਪਾਂ ਨੇ ਇਹ ਵੱਧ ਕੱਟ ਲਿਆ ਤੇ ਚਾਰ ਇੰਚ ਆਪਾਂ ਨੇ ਚੜਾਈ 'ਚ ਵੱਧ ਕੱਟ ਲਿਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਕੇ ਸਾਰਾ ਕੱਪੜਾ ਤੇ ਉੱਤੇ ਆਪਾਂ ਇਹਨੂੰ ਐ ਲਾਈਨਿੰਗ ਲਾ ਲਾਂਗੇ। ਐ ਸਾਰੇ ਤੇ ਸੈੱਟ ਕਰਕੇ ਲਾਈਨਿੰਗ ਰੱਖ ਲਾਂਗੇ। ਜਿੰਨੀ ਕੁ ਆਪਣਾ ਇਹ ਕਮੀਜ਼ ਹੋਊਗੀ ਉਨੀ ਧਰ ਕੇ ਜਿਹੜੀ ਇਹ ਬਚਦੀ ਲਾਈਨਿੰਗ ਹੋਊਗੀ ਉਹਨੂੰ ਆਪਾਂ ਕੱਟ ਦਾਂਗੇ, ਇਸ ਤਰ੍ਹਾਂ ਧਰ ਲਾਂਗੇ। ਫਿਰ ਅੱਗੇ ਤੁਹਾਨੂੰ ਕਾਟਾਂ ਪਾ ਕੇ ਦਿਖਾ ਰਹੇ ਹਾਂ। ਹਾਂਜੀ, ਇਹ ਕਰ ਲਿਆ ਆਪਾਂ ਨੇ ਦੋਵੇਂ ਪੀਸ ਸੈੱਟ, ਤੇ ਆ ਨੀਚੇ ਰੱਖ ਲਿਆ ਤੇ ਆ ਇੱਕ ਉੱਪਰ ਰੱਖ ਲਿਆ। ਇਹ ਦੋਵੇਂ ਪੀਸ ਆਪਾਂ ਨੇ ਸੈੱਟ ਕਰਕੇ ਰੱਖ ਲਏ। ਹੁਣ ਇਹਦੀ ਆਪਾਂ ਲਾਵਾਂਗੇ ਤੀਰੇ ਦੀ ਨਿਸ਼ਾਨੀ ਤੇ ਨਾਲੇ ਮੋਢੇ ਦੱਸਾਂਗੇ ਤੁਹਾਨੂੰ। ਤੀਰਾ ਹੈਗਾ ਇਹਨਾਂ ਦਾ ਤਿਆਰ ਬਾਰਾਂ ਇੰਚ, ਆਪਾਂ ਇਹਨੂੰ ਕੱਟਾਂਗੇ ਤੇਰਾਂ ਇੰਚ। ਤੇਰਾਂ ਇੰਚ ਦਾ ਅੱਧਾ ਆ ਗਿਆ ਸਾਢੇ ਛੇ, ਸਾਢੇ ਛੇ ਕੱਟਾਂਗੇ ਆਪਾਂ ਇਹਨੂੰ। ਮੋਢਾ ਕੱਟਾਂਗੇ ਸਾਢੇ ਸੱਤ। ਇੱਥੋਂ ਵੀ ਆਪਾਂ ਮਿਣ ਲਾਂਗੇ ਸਾਢੇ ਛੇ। ਫਿਰ ਇੱਥੇ ਆਪਾਂ ਬਾਕਸ ਬਣਾ ਲਾਂਗੇ। ਇੱਕ ਇੰਚ ਦੀ ਕਾਟ ਉਰੇ ਪਾਵਾਂਗੇ ਆਪਾਂ, ਦੋ ਦੀ ਪਿੱਛੇ ਵਾਲੇ ਤੇ ਪਾਵਾਂਗੇ। ਇਹਦੀ ਆਪਾਂ ਚੰਗੀ ਤਰ੍ਹਾਂ ਗੁਲਾਈ ਕਰ ਲਾਂਗੇ ਮੂਹਰਲੇ ਪੀਸ ਦੀ। ਫਿਰ ਇੱਥੋਂ ਆ ਗਈ ਪਿੱਛੇ ਵਾਲੇ ਪੀਸ ਦੀ। ਬ੍ਰੈਸਟ ਹੈਗੀ ਇਹਨਾਂ ਦੀ ਵੀਹ, ਵੀਹ ਤੇ ਲਾ ਲਾਂਗੇ ਆਪਾਂ ਨਿਸ਼ਾਨੀ। ਇੱਥੇ ਲਾਵਾਂਗੇ ਆਪਾਂ ਅੱਧੇ ਇੰਚ ਦੀ ਕਾਟ ਪਾਵਾਂਗੇ ਉੱਪਰ, ਜਿਹੜੀ ਆ ਮੋਢੇ ਤੇ ਪਾਵਾਂਗੇ।
ਜਿਹੜੀ ਇਹ ਸਿਲਾਈ ਲਾਵਾਂਗੇ, ਇਹ ਬਿਨਾਂ ਪਲੋਈਆਂ ਤੋਂ ਹੈ ਸ਼ਰਟ, ਬਿਨਾਂ ਪਲੋਈਆਂ ਤੋਂ ਬਣਾਵਾਂਗੇ ਇਹਨੂੰ ਆਪਾਂ, ਪਲੋਈਆਂ ਨਹੀਂ ਇਹਦੇ ਵਿੱਚ ਪਾਈਆਂ ਪਾਉਂਦੇ ਹੈਗੇ। ਇੱਥੋਂ ਆਪਾਂ ਕੱਟਾਂਗੇ, ਇੱਥੋਂ ਆਪਾਂ ਨਿਸ਼ਾਨੀ ਲਾਵਾਂਗੇ। ਜਿਹੜੀ ਆਪਾਂ ਇਹ ਕਮਰ ਦੀ ਨਿਸ਼ਾਨੀ ਲਾਉਂਦੇ ਆ, ਇਹ ਲਾਵਾਂਗੇ ਆਪਾਂ ਅੱਠ ਇੰਚ ਤੋਂ। ਜਿਹੜੀ ਇਹ ਸਿਲਾਈ ਹੈ ਇਹਨਾਂ ਦੀ, ਇਹ ਲਾਵਾਂਗੇ ਪੰਦਰਾਂ ਤੇ। ਹਿੱਪ ਹੈਗੀ ਹੈ ਇੱਕੀ ਇੰਚ, ਕਮਰ ਹੈਗੀ ਹੈ ਸਤਾਰਾਂ, ਇਹ ਸਾਢੇ ਅੱਠ ਤੇ ਲਾਵਾਂਗੇ। ਇੱਥੋਂ ਇਹਨੂੰ ਐ ਮਿਲਾ ਦਾਂਗੇ, ਇੱਥੋਂ ਇਹਨੂੰ ਮਿਲਾ ਦਾਂਗੇ। ਇਹ ਲੱਗ ਗਈ ਆਪਣੀ ਜਿਹੜੀ ਆਪਣੀ ਸਿਲਾਈ ਹੁੰਦੀ ਆ, ਬੱਖੀਆਂ ਵਾਲੀ ਕਹਿ ਦਿੰਦੇ ਨੇ, ਤੇ ਨੀਚੇ ਵਾਲੀ ਉਹ ਉਹ ਲਾਵਾਂਗੇ। ਤੇ ਇੱਥੋਂ ਹੁਣ ਆਪਾਂ ਇਹਦੀ ਗਲਾਈ ਪਾਤੀ, ਇਹਨੂੰ ਕੱਟ ਦੇਵਾਂਗੇ। ਆਹ ਦੋ ਪੱਲੇ ਚੱਕ ਕੇ ਮੂਹਰਲੇ ਪੱਲੇ ਦੀ ਪਾ ਦਾਂਗੇ ਆਪਾਂ ਕਾਟ। ਪਾਈਗੀ ਮੂਹਰਲੇ ਪੱਲੇ ਦੀ ਕਾਟ। ਜਿਹੜੀ ਆਹ ਪਾਵਾਂਗੇ, ਇਹ ਵੀ ਆਪਾਂ ਨੇ ਅੱਧੇ ਇੰਚ ਤੇ ਪਾਉਣੀ ਆ। ਮੂਹਰਲੇ ਮੂਹਰਲੇ ਪੱਲੇ 'ਚ ਪਾਵਾਂਗੇ ਇਹ। ਇਸ ਤਰ੍ਹਾਂ ਹੋ ਗਈਆਂ ਇਹ ਕਾਟਾਂ ਸਾਰੀਆਂ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।